ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਉਭਾਵਾਲ, ਜਿਲ੍ਹਾ ਸੰਗਰੂਰ, ਤਹਿਸੀਲ ਵੀ ਸੰਗਰੂਰ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜੇ ਸੂਏ ਜਰਸੀ ਦਿਖਾਊਂਗਾ, ਸੋਹਣੇ ਥਣ ਹਵਾਨੇ ਵਾਲੀ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ ਜਰਸੀ, ਦੂਜਾ ਸੂਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਛੇ ਤੋਂ ਸੱਤ ਦਿਨ ਸੂਈ ਨੂੰ ਸਮਾਂ ਹੋ ਗਿਆ। ਤੇਰਾਂ ਚੌਦਾਂ ਕਿਲੋ ਤੋਂ ਤਿਆਰ ਆ, ਬੱਚਾ ਮਗਰ ਵੱਛਾ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ। ਆ ਦੋਸਤੋ ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚੁਆਈ ਵਾਲੇ। ਹਵਾਨੇ ਤੇ ਬਰੀਕ ਬਰੀਕ ਵੇਂਜ ਬਹੁਤ ਸੋਹਣੇ, ਮਿਲਕ ਵੇਨ ਚੰਗੀ ਸਟਰੋਂਗ ਆਉਂਦੀ ਆ। ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਹਵਾਨਾ ਵੇਖ ਸਕਦੇ ਆ, ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਥਣਾ ਸਾਈਜ਼ ਸੋਹਣਾ, ਚਾਰੇ ਥਣ ਹੱਥੀਂ ਚੁਆਈ ਵਾਲੇ, ਫੋਟ ਸ਼ੰਗ ਭੋਰਾ ਨਹੀਂ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਹਾਈਟ ਵਾਲੇ ਪਾਸੋਂ ਦਰਮਿਆਨੇ ਕੱਦ ਕਾਠ ਦੀ, ਕੋਈ ਵੱਡਾ ਕੱਦ ਕਾਠ ਨਹੀਂ। ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ। ਛੇਆਂ ਸੱਤਾਂ ਦਿਨਾਂ ਦੀ ਸੂਈ ਥੱਲੇ ਤੇਰਾਂ ਚੌਦਾਂ ਕਿਲੋ ਦਾ ਤਿਆਰ, ਬੱਚਾ ਮਗਰ ਵੱਛਾ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ ਦਾ ਸਾਢੇ ਕੁ ਬਾਰਾਂ ਹੋ ਚੁੱਕੇ ਆ। ਉਸ ਵੇਲੇ ਵੀ ਜੱਜਮੈਂਟ ਕਰਿਆ ਜੇ, ਸ਼ਾਮ ਦੀ ਚੁਆਈ 'ਚ ਹਜੇ ਕਾਫੀ ਸਮਾਂ ਪਿਆ। ਸ਼ਾਮ ਤਾਈਂ ਵੱਛੀ ਨੇ ਹਵਾਨਾ ਦੁੱਧ ਨਾਲ ਬਹੁਤ ਸੋਹਣਾ ਤਿਆਰ ਕਰ ਜਾਣਾ। ਥਣ ਬਹੁਤ ਸੋਹਣੇ, ਚਾਰੇ ਹੱਥੀਂ ਚੁਆਈ ਵਾਲੇ, ਫੋਟ ਛਾਂਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਆ ਦੋਸਤੋ ਬੱਚਾ ਮਗਰ ਵੱਛਾ, ਨਾੜੂਆ ਨਾਲ ਆ। ਤੇ ਪ੍ਰਾਈਜ਼ ਬਾਈ ਜੀ ਹੁਣ ਰੱਖਿਆ ਹੋਇਆ ਵੈੜ ਦਾ ਅਠਵੰਜਾ ਹਜ਼ਾਰ, ਉਹ 'ਚ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।